ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ।
ਬਹੁਤ ਬੜੀਆ।
ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਸਾਡੇ ਨਾਲ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਇੱਧਰ ਮੇਰਾ ਸਾਲਾ ਬੈਠਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿੰਦੇ ਦਿਲ ਦਾ।
ਇੱਧਰ ਚਰਨਜੀਤ ਕੌਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮੇਰੀ ਸੱਸ ਮਾਂ ਬੈਠੀ ਹੈ ਜੀ।
ਮੱਛਰ ਮੱਛਰ ਬਹੁਤ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਮੱਛਰ ਬਹੁਤ ਆ, ਅਸੀਂ ਬਹੁਤ ਵਿੱਚ ਜਿਹੜੇ ਬੈਠੇ ਬੈਠੇ ਬਾਹਰ ਤੇ ਮੀਂਹ ਤਿਆਰ ਹੈ।
ਤੇ ਅੱਜ ਮੌਸਮ ਵੀ, ਅੱਜ ਦਾ ਸਵੇਰ ਦਾ ਹੀ ਵੈਸੇ ਮੀਂਹ ਪੈ ਰਿਹਾ, ਮੈਨੂੰ ਜਿੱਦਾਂ ਲੱਗਦਾ ਰਾਤ ਨੂੰ ਵੀ ਮੀਂਹ ਆਊਗਾ ਅੱਜ। ਸਾਉਣ ਦਾ ਮਹੀਨਾ ਹੈ, ਪਰ ਕਈ ਪਾਸੇ ਰੋਪੜ ਸ਼ਹਿਰ ਦੇ ਵਿੱਚ, ਸਾਡੇ ਨਜ਼ਦੀਕ ਰੋਪੜ ਆ ਜੀ, ਕਈ ਪਿੰਡਾਂ ਦੇ ਵਿੱਚ ਉੱਥੇ ਪਾਣੀ ਬਹੁਤ ਆ ਗਿਆ। ਰੈਲ ਮਾਜਰਾ ਉੱਥੇ ਕਹਿੰਦੇ ਅੰਦਰੇ ਵੜ ਗਿਆ ਪਾਣੀ, ਇੰਨਾ ਕੁ ਮੀਂਹ ਆਇਆ ਔਰ ਇੰਨਾ ਕੁ ਪਾਣੀ ਆ। ਇਹੀ ਅਰਦਾਸ ਕਰਦੇ ਆ ਪਰਮਾਤਮਾ ਮੂਹਰੇ ਵੀ, ਸਾਰਿਆਂ ਮੂਹਰੇ ਬਸ ਇਹੀ ਅਰਦਾਸ ਆ ਵੀ ਸਭ ਠੀਕ ਠਾਕ ਰੱਖੀ ਮਾਲਕਾ।
ਸੁੱਖ ਦਾ ਮਹੀਨਾ ਲੱਗੇ ਭਾਈ।
ਤੇਤੋਂ ਉੱਪਰ ਤੇਤੋਂ ਬੜਾ ਕੋਈ ਨਹੀਂ, ਰੱਖਣ ਵਾਲਾ ਵੀ ਤੂੰ, ਡੋਬਣ ਵਾਲਾ ਵੀ ਤੂੰ ਹੀ ਆ ਮਾਲਕਾ। ਤੂੰ ਹੀ ਸਭ ਤੇ ਆਪਣਾ ਹੱਥ ਮਿਹਰ ਭਰਿਆ ਦਾ ਰੱਖੀ। ਤੇ ਹਾਂ, ਤੂੰ ਦੱਸ ਹੁਣ ਕਿਆ ਕਹਿਣੀ ਹੈ ਮੈਨੂੰ ਚਰਨਜੀਤ ਕੌਰ?
ਮੈਂ ਤਾਂ ਤੁਹਾਨੂੰ ਐਂ ਕਹਿਨੀ ਆ। ਫਿਰ ਤੁਸੀਂ ਕਹਿਣਾ ਤੈਨੂੰ ਅਕਲ ਨਹੀਂ, ਤਾਂ ਕਰਕੇ ਮੈਂ ਕਹਿੰਨੀ ਆ ਵੀ ਭਾਈ ਦੇਖ, ਮੀਂਹ ਦਾ ਕੰਮ ਆ, ਜੇ ਤਾਂ ਤੁਸੀਂ ਜਾਣਾ ਸਵੇਰੇ ਤਾਂ ਤੁਸੀਂ ਬਿਸਕੁਟ ਲਿਆ ਕੇ ਰੱਖ ਲਓ ਹੁਣ, ਜੇ ਸਾਜਰੇ ਨਿਕਲਣਾ, ਕਿਉਂਕਿ ਭੈਣ ਕੋਲ ਤਾਂ ਆਪਾਂ ਨੇ ਉੱਠ ਕੇ ਇੱਥੇ ਤੋਂ ਜਾਂ 5 ਮਿੰਟਾਂ 'ਚ ਚਲੇ ਜਾਣਾ, ਤੇ ਦੂਰ ਦਾ ਕੰਮ ਹੈਗਾ ਦੂਰ ਦਾ।
ਕਿਆ ਕਹਿਣੀ ਆ ਮੈਂ?
ਜੇ ਤਾਂ ਤੁਸੀਂ ਉੱਥੇ ਪਹਿਲਾਂ ਜਾਣਾ, ਮੈਂ ਤਾਂ ਕਹਿੰਦੀ ਉੱਥੇ ਸਾਜਰੇ ਗੇੜਾ ਕੱਢਿਓ।
ਰੋਕੀ।
ਸਟਾਰਟ। ਕੱਲ੍ਹ ਨੂੰ ਮਾਲਾ ਸੰਧਾਰਾ ਨਹੀਂ ਦੇ ਕੇ ਆਉਣਾ ਆਪਾਂ ਨੇ?
ਹਾਂ।
ਤੁਸੀਂ ਹੁਣ ਮੀਂਹ ਕਣੀ ਦਾ ਕੰਮ ਆ, ਮਨਿੰਦਰ ਆ ਜਾਊਗਾ, ਮਨਿੰਦਰ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਹੁਣ ਤੁਸੀਂ ਬਿਸਕੁਟ ਹੁਣ ਲਿਆ ਕੇ ਰੱਖ ਲਓ, ਠੀਕ ਆ ਨਾ? ਸਵੇਰੇ ਆਪਾਂ ਤਿਆਰੀ ਰੱਖੂਗੇ, ਜਾਂ ਮਨਿੰਦਰ ਸਕੂਲ ਤੋਂ ਆ ਕੇ ਆਪਾਂ ਜਦੋਂ ਤੁਰ ਪੈਣਾ।
ਅੱਛਾ।
ਹਾਂ, ਤੁਸੀਂ ਜਿਵੇਂ ਕਹਿੰਦੇ ਵੀ ਘੜੀ ਘੰਟਾ ਜੇ ਬੈਠੇ ਨਾ ਫਾਇਦਾ ਕੀ, ਫਿਰ ਗੱਲ ਵੀ ਉਹੀ ਆ ਗਈ ਨਾ। ਤਾਂ ਹੀ ਕਹਿੰਦੇ ਵੀ ਹੁਣ ਲਿਆ ਕੇ ਰੱਖ ਲਓ ਬਿਸਕੁਟ, ਚਲ ਆਪਣੀ ਤਿਆਰੀ ਹੋ ਗਈ, ਆਪਾਂ ਤਿਆਰ ਰਹੂੰਗੇ। ਮਨਿੰਦਰ ਆ ਗਿਆ, ਵਰਦੀ ਖੋਲਣੀ, ਇਹਨੂੰ ਕਹਿਣਾ ਵੀ ਨਹਾ ਲਾ ਮਾੜਾ ਜਿਹਾ, ਨਹਾ ਕੇ ਦੋ ਡੱਬੇ ਪਾਣੀ ਦੇ ਪਾ ਲੂਗਾ, ਕਿਉਂਕਿ ਸਵੇਰੇ ਤਾਂ ਨਹਾ ਕੇ ਜਾਂਦਾ ਹੈ।
ਬਿਲਕੁਲ। ਤੇ
ਇੱਕ ਵਾਰੀ ਫੇਰ ਪਾਣੀ ਪਾ ਕੇ ਆਪਣੇ ਕੱਪੜੇ ਪਾ ਕੇ ਫਿਰ ਤੁਰ ਪੂਗਾ।
ਉਹਨੇ ਮੈਨੂੰ ਵਿਚਾਰੇ ਜੀ ਤੋਂ ਆਪਾਂ ਬਿਸਕੁਟ ਲੈ ਕੇ ਆਉਣਾ, ਜਗਦੇਵ ਕਰਿਆਨਾ ਸਟੋਰ ਸ਼੍ਰੀ ਚਮਕੌਰ ਸਾਹਿਬ, ਉੱਥੇ ਅਸੀਂ ਹਰ ਸਾਲ ਬਿਸਕੁਟ ਉਹਨਾਂ ਤੋਂ ਹੀ ਲੈਂਦੇ ਹਾਂ, ਠੀਕ ਹੈ। ਤੇ ਉਹ ਮੈਨੂੰ ਕਈ ਵਾਰ ਨਾ ਵਿਚਾਰੇ ਨੇ ਮੈਨੂੰ ਕਹਿ ਦਿੱਤਾ, ਕਹਿੰਦਾ ਆ ਕੇ ਯਾਰ ਮੇਰੀ ਨਾਲੇ ਵੀਡੀਓ ਬਣਾ ਦੇ, ਨਾਲੇ ਆਪਣੇ ਬਿਸਕੁਟ ਵੀ ਲੈ ਜਿਓ, ਹਨਾ ਵੀ ਭਾਈ ਤੁਸੀਂ ਸਾਤੇ। ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਟੈਨਸ਼ਨ ਨਾ ਲਓ।
ਬਾਈ ਤੁਹਾਡੀ ਗੱਲ ਵਿਚਾਲੇ ਆ, ਅਸੀਂ ਨਾ ਮਨਿੰਦਰ, ਜਿੱਦਾਂ ਮੇਰਾ ਭਾਈ ਆਇਆ ਸੀ, ਉਹ ਵੀ ਉਹਨੇ ਮਤਲਬ ਮੇਰੀ ਭੈਣ ਨੂੰ ਸੰਧਾਰਾ ਦੇ ਕੇ ਆਈ ਕਢਾਣੀ ਪਿੱਛੇ, ਪਿੰਡ ਕਢਾਣੀ, ਜਾਣਦੇ ਹੋਣੇ ਗੌਰੀ ਦੇ ਪਿੰਡ। ਤੇ ਫਿਰ ਉਹ ਮੈਂ ਉਹਨੂੰ ਕਿਹਾ ਸੀ ਵੀ ਉਰੀ ਆ ਕੇ ਬਿਸਕੁਟ ਲੈ ਲਈ ਤੂੰ, ਹਨਾ। ਉਹਨਾਂ ਨੇ ਬਣਾਉਣੇ ਸੀ, ਮੈਂ ਕਿਹਾ ਰਹਿਣ ਦੇ, ਤੂੰ ਮੁੱਲ ਦੇ ਲੈ ਲੈ, ਕਿਉਂਕਿ ਬਰਸਾਤ ਕਰਕੇ ਔਖਾ, ਕਿਉਂਕਿ ਤੇ ਨਾ ਤੇਰੇ ਕੋਲ ਇੰਨਾ ਟਾਈਮ ਆ, ਕਿਉਂਕਿ ਭੀੜ ਸਾਰੇ ਪਾਸੇ ਆ, ਹਰੇਕ ਪਾਸੇ ਸੰਧਾਰਿਆਂ ਦਾ ਕੰਮ ਆ। ਉਹਨੇ ਚਮਕੌਰ ਅੰਕਲ ਤੋਂ ਹੀ ਲਿੱਤੇ ਜਿਹਦੇ ਤੁਸੀਂ ਨਾਂ ਲੈਂਦੇ ਆ। ਹੁਣ ਆਪਾਂ ਨੇ ਖਾਧਾ ਹੀ ਆ ਬਿਸਕੁਟ, ਇੱਕ ਨੰਬਰ ਬਿਸਕੁਟ, ਕੋਈ ਕਹਿ ਨਹੀਂ ਸਕਦਾ ਵੀ ਇਹ ਜਿੱਦਾਂ ਆਪਾਂ ਘਰ ਬਣਾਉਂਦੇ ਆ ਵੀ ਉਦਾਂ ਦੇ ਬਣਦੇ ਤਾਂ ਸਾਰੇ ਘਰ ਮੈਂ ਮੰਨਦੀ ਆ, ਪਰ ਜਿੱਦਾਂ ਆਪਾਂ ਆਪਣੇ ਹੱਥ ਨਾਲ ਕਹਿ ਰਹੇ ਨੇ ਵੀ ਚੀਜ਼ ਦੇ ਕੇ ਬਣਾਉਣੀ, ਵੀ ਉਦਾਂ ਦਾ ਹੀ ਸਵਾਦ, ਉਦਾਂ ਦਾ ਹੀ ਬਿਸਕੁਟ, ਕੋਈ ਵੀ ਮੈਨੂੰ ਚੀਜ਼ ਤੋਂ ਫਰਕ ਨਹੀਂ ਲੱਗਿਆ। ਆਪਾਂ ਬਣਾਉਂਦੇ ਆ ਘਰ, ਆਪਾਂ ਨੂੰ ਪਤਾ ਹੀ ਹੈ ਵੀ ਕਿੱਦਾਂ ਦਾ ਬਿਸਕੁਟ ਬਣਦੇ ਆ।
ਬਿਲਕੁਲ।
ਪਰ ਇੰਨੇ ਸਵਾਦ ਬਿਸਕੁਟ। ਪਰ ਅੰਕਲ ਨੇ ਇੱਕ ਗੱਲ ਦੱਸਿਆ ਵੀ ਜਦ ਵੀ ਤੁਸੀਂ ਰਬੜ ਤਾਂ ਆਪਾਂ ਨੂੰ ਵੀ ਪਤਾ, ਪਰ ਪੈਸੇ ਵੀ ਅੰਕਲ ਨੇ ਵੀ ਦੱਸਿਆ ਵੀ ਜਿੱਦਾਂ ਤੁਸੀਂ ਹੁਣ ਕਹਿੰਦੇ ਆ ਵੀ ਏਦਾਂ ਬਿਸਕੁਟ ਰਹਿਣ, ਜਿੱਦਾਂ ਮੇਰੇ ਕੋਲ ਤੋਂ ਲੈ ਕੇ ਚੱਲੇ, ਵੀ ਰਬੜ ਨਾ ਖੋਲਿਓ, ਬਸ ਹਵਾ ਨਾ ਲੱਗੇ, ਵੀ ਇਹ ਚੀਜ਼ ਤੋਂ ਬਚਾਅ ਰੱਖਿਓ। ਬਿਸਕੁਟ ਜਿੰਨੇ ਦਿਨ ਮਰਜ਼ੀ ਰੱਖ ਲਓ, ਖਰਾਬ ਨਹੀਂ ਹੋਣਗੇ। ਬਹੁਤ ਵਧੀਆ ਬਿਸਕੁਟ ਆ, ਇੱਕ ਵਾਰੀ ਜ਼ਰੂਰ ਲਿਓ।
ਕਹਿੰਦੇ 3-4 ਮਹੀਨੇ ਬਿਸਕੁਟ ਤੁਸੀਂ ਸੰਭਾਲ ਕੇ ਰੱਖ ਸਕਦੇ ਆ, ਹਵਾ ਨਹੀਂ ਲੱਗਣੀ ਚਾਹੀਦੀ, ਬਿਸਕੁਟ ਦੀ ਗਾਰੰਟੀ ਸਾਡੀ, ਖਰਾਬ ਨਹੀਂ ਹੋਊਗਾ।
ਸਵਾਦ ਵੀ ਬਹੁਤ ਹੈ।
ਔਰ ਵਧੀਆ, ਨਾ ਤਾਂ ਦੇਖੋ ਉਹਦੇ ਵਿੱਚ ਜ਼ਿਆਦਾ ਮਿੱਠਾ ਨਾ ਘੱਟ, ਬਿਲਕੁਲ ਐਨ ਬਿਲਕੁਲ ਨਾਰਮਲ ਆਪਾਂ ਜਿਹਨੂੰ ਕਹਿੰਦੇ ਆ ਵੀ ਉਹ ਚੀਜ਼ ਆ।
ਹੂੰ
ਤੇ ਇੱਕ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਵੀ ਜਿਹੜੇ ਸਾਡੇ ਨੇੜੇ ਤੇੜੇ ਦੀ ਵੀਡੀਓ ਦੇਖਦੇ ਆ, ਜੇ ਕਿਸੇ ਨੇ ਬਿਸਕੁਟ ਲੈ ਕੇ ਜਾਣੇ ਆ ਜਾਂ ਬਣਵਾਉਣੇ ਆ, ਤੁਸੀਂ ਪਲੀਜ਼ ਇੱਕ ਵਾਰ ਜਗਦੇਵ ਕਰਿਆਨਾ ਸਟੋਰ ਸ਼੍ਰੀ ਚਮਕੌਰ ਸਾਹਿਬ ਦੇ ਸਾਹਮਣੇ ਆ ਬਿਲਕੁਲ, ਜਿਹੜਾ ਆਪਣਾ ਪੈਟਰੋਲ ਪੰਪ ਦੇ ਦੁਕਾਨ ਆ ਜੀ, ਬੇਲਾ ਰੋਡ। ਇੱਕ ਵਾਰ ਜ਼ਰੂਰ, ਗਰਚਾ ਪੈਟਰੋਲ ਪੰਪ ਆ ਜੀ, ਉਹਦੇ ਸਾਹਮਣੇ ਦੁਕਾਨ ਆ ਜਗਦੇਵ ਕਰਿਆਨਾ ਸਟੋਰ। ਇੱਕ ਵਾਰ ਉਹਨਾਂ ਕੋਲ ਵਿਜ਼ਿਟ ਜ਼ਰੂਰ ਕਰਿਓ। ਇਹ ਨਾ ਕਿਹੋ ਵੀ ਸ਼ਾਇਦ ਪ੍ਰਮੋਸ਼ਨ ਕਰਕੇ ਕਰ ਰਹੇ ਆ, ਸਾਡੇ ਨਾਲ ਇਹਦਾ ਤਾਂ ਕੋਈ ਉਹ ਨਹੀਂ ਹੈਗਾ, ਬਸ ਅੰਕਲ ਦੀ ਚੀਜ਼ ਬਹੁਤ ਵਧੀਆ ਹੈ। ਕਿਉਂਕਿ ਹੁਣ ਭੈਣ ਭਰਾਵਾਂ ਨੇ ਕਈ ਦੁਕਾਨਾਂ ਦੇ ਵਿੱਚ ਘੁੰਮ ਕੇ ਵੀ ਦੇਖਣਾ ਔਰ ਰੇਟ ਦਾ ਵੀ ਫਰਕ, ਇਹ ਨਹੀਂ ਹੈ ਵੀ ਰੇਟ ਦਾ ਫਰਕ ਨਹੀਂ, ਰੇਟ ਦਾ ਵੀ ਫਰਕ ਆ।
ਹੂੰ
ਕੋਈ ਇਹ ਨਹੀਂ ਹੈ ਵੀ ਜੇ ਕਹਿ ਤਾ ਜੀ 180 ਰੁਪਏ, 90 ਰੁਪਏ ਵੀ ਉਨੇ ਹੀ ਲੈਣੇ ਆ, ਨਾ ਐਦਾਂ ਦੀ ਕੋਈ ਨਹੀਂ, 10-20 ਰੁਪਏ ਇੱਧਰ ਉੱਧਰ ਵੀ ਹੋ ਜਾਂਦੇ ਆ, ਕੋਈ ਗੱਲ ਨਹੀਂ ਹੈਗੀ। ਪਰ ਬੰਦੇ ਬਹੁਤ ਸਾਊ ਵੀ ਆ ਔਰ ਸਮਾਨ ਵੀ ਇੱਕ ਨੰਬਰ। ਔਰ ਉਹਨਾਂ ਤੁਸੀਂ ਮੰਨਣਾ ਨਹੀਂ, ਉਹਨਾਂ ਦਾ ਜਿਹੜਾ ਸਮਾਨ ਆ ਲੁਧਿਆਣੇ ਤੱਕ ਵੀ ਚਰਨਜੀਤ ਜਾਂਦਾ, ਲੁਧਿਆਣੇ ਤੱਕ। ਕਿਉਂ ਮੈਨੂੰ ਕਾਹਤੇ ਪਤਾ? ਕਿਉਂਕਿ ਜਿੱਦਣ ਮੈਂ ਹੁਣ ਗਿਆ ਤਾਂ ਨਾ ਬਿਸਕੁਟਾਂ ਦੀ ਵੀਡੀਓ ਬਣਾਈ ਤੀ ਪਿਛਲੀ, ਸ਼ਾਇਦ ਸਬਸਕ੍ਰਾਈਬਰਾਂ ਨੇ ਦੇਖੀ ਵੀ ਹੋਊਗੀ ਸਾਡਿਆਂ ਨੇ। ਉਹਨਾਂ ਕੋਲ ਜ਼ਿਆਦਾ ਨਹੀਂ ਜ਼ਿਆਦਾ 20-25 ਡੀਲਰ ਲੁਧਿਆਣੇ ਤੇ ਆਏ ਹੋਏ ਤੇ ਬਿਸਕੁਟ ਲਿਜਾਣ ਵਾਸਤੇ।
ਫਿਰ ਮੈਂ ਤੁਹਾਨੂੰ ਉਹੀ ਦੱਸਤਾ ਨਾ ਵੀ ਆਪਾਂ ਨੇ ਚੀਜ਼ ਖਾ ਕੇ ਦੇਖੀ। ਮੈਂ ਤਾਂ ਭਾਈ ਹੁਣ ਮੈਨੂੰ ਤਾਂ ਹੋਈ ਤਸੱਲੀ, ਮੈਂ ਐਵੇਂ ਕਹਾਂ। ਬਾਕੀ ਮੇਰੇ ਭੈਣ ਭਾਈ ਚੱਲ ਜ਼ਿਆਦਾ ਨਹੀਂ, ਕਿਲੋ ਲੈ ਜਾ ਕੇ ਦੇਖਿਓ, ਖਾ ਕੇ ਦੇਖਿਓ ਵੀ ਫੇਰ ਲਿਓ। ਅਸੀਂ ਐ ਨਹੀਂ ਕਹਿੰਦੇ 4 ਕਿਲੋ ਲੈ ਕੇ, 5 ਕਿਲੋ, 10 ਕਿਲੋ, ਇਹ ਨਹੀਂ। ਪਹਿਲਾਂ ਤੁਸੀਂ ਕਿਲੋ ਜਾਂ ਉੱਥੇ ਖੜ ਕੇ ਖਾ ਕੇ ਦੇਖਿਓ, ਇੱਕ ਅੱਧਾ ਬਿਸਕੁਟ ਲੈ ਕੇ ਸਵਾਦ, ਫੇਰ ਤੁਸੀਂ ਲਿਓ।
ਹਾਂ, ਜੇ ਤੁਹਾਨੂੰ ਠੀਕ ਲੱਗਿਆ ਤਾਂ ਲੈ ਲਿਓ।
ਹਾਂ।
ਪਰ ਵੈਸੇ ਦੇਖੋ ਜੀ, ਇਹਦੇ ਵਿੱਚ ਝੂਠ ਨਹੀਂ, ਸਾਨੂੰ ਬਹੁਤ ਵਧੀਆ ਚੀਜ਼ ਲੱਗੀ ਆ।
ਹੂੰ
ਅਸੀਂ ਚੱਲੇ ਆਂ ਜੀ ਹੁਣ ਸ਼੍ਰੀ ਚਮਕੌਰ ਸਾਹਿਬ ਨੂੰ ਤੇ ਜਾਵਾਂਗੇ ਤੇ ਨਾਲੇ ਉਹਨਾਂ ਦਾ ਰੇਟ ਜੋ ਵੀ ਗੱਲਬਾਤ, ਉਹਨਾਂ ਦੇ ਜਿਹੜਾ ਬਿਸਕੁਟ ਦੀ ਸਫਾਈ, ਔਰ ਇੰਨੀ ਕੁ ਵਧੀਆ ਸਫਾਈ ਰੱਖਦੇ ਆ ਉਹ ਜਿੱਥੇ ਬਿਸਕੁਟ ਬਣਦਾ, ਜਿਹੜੀ ਉਹਨਾਂ ਨੇ ਅੰਦਰ ਮਸ਼ੀਨ ਲਾਈ ਹੋਈ ਆ। ਕਿਉਂਕਿ ਹੁਣ ਜ਼ਿਆਦਾਤਰ ਤਾਂ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਤਾਂ ਭੱਠੀ ਵਿੱਚ ਬਿਸਕੁਟ ਬਣਦੇ ਤੇ ਹੁਣ ਉਹਨਾਂ ਨੇ ਮਸ਼ੀਨਾਂ ਲਾਈਆਂ ਹੋਈਆਂ, ਮਸ਼ੀਨ ਨੇ ਹੀ ਆਟਾ ਗੁੰਨਣਾ, ਮਸ਼ੀਨ ਨੇ ਹੀ ਬਣਾਉਣਾ ਔਰ ਮਸ਼ੀਨ ਨੇ ਹੀ ਪਕਾਉਣਾ।
ਪਰ ਬਹੁਤ ਵਧੀਆ ਚੀਜ਼ ਬਣੀ ਹੋਈ ਆ। ਤੇ ਬਾਕੀ ਹੁਣ ਤੁਹਾਨੂੰ ਆਪਾਂ ਜਿਹੜਾ ਵੀ ਰੇਟ ਰੂਟ ਹੋਊਗਾ, ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਹੱਥ ਬੰਨ੍ਹ ਕੇ ਫੇਰ ਤੁਹਾਨੂੰ ਬੇਨਤੀ ਹੈ ਵੀ ਜਿਹੜੀਆਂ ਭੈਣਾਂ ਨੇ, ਜਿਹੜੇ ਭਰਾਵਾਂ ਨੇ ਆਪਣੀਆਂ ਭੈਣਾਂ ਨੂੰ ਸੰਧਾਰੇ ਦੇਣੇ ਆ, ਤੇ ਇੱਕ ਵਾਰ ਉਹਨਾਂ ਕੋਲ ਜਾ ਕੇ ਜਗਦੇਵ ਕਰਿਆਨਾ ਸਟੋਰ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਜਾ ਕੇ ਕਰਿਆਨਾ ਸਟੋਰ ਤੇ। ਚੱਲੀਏ ਵੀ?
ਹਾਂਜੀ, ਹਾਂਜੀ।
ਚਲੋ ਜੀ, ਮਿਲਦੇ ਹਾਂ ਆਪਾਂ ਹੁਣ। ਜੀ ਤਾਂ ਉਰੇ ਹੈ ਨਹੀਂ। ਤੇ ਜਿਹੜੀ ਆਹ ਮਸ਼ੀਨ ਪਈ ਹੈ ਜੀ, ਇਹਦੇ ਵਿੱਚ ਆਪਾਂ ਆਟਾ ਪਾ ਕੇ ਇਹਦੇ ਵਿੱਚ ਕਰਦੀ ਹੈ ਜੀ, ਇਹ ਮਿਕਸ ਬਣਾਉਂਦੀ ਹੈ ਪੂਰਾ ਇਹ ਆਟੇ ਨੂੰ। ਤੇ ਆਟੇ ਨੂੰ ਗੁੰਨਦੀ, ਆਪਾਂ ਜਿਹਨੂੰ ਕਹਿੰਦੇ ਹਾਂ ਗੁੰਨਦੀ ਹੈ, ਪੂਰਾ ਗੁੰਨਦੀ ਹੈ ਆਟੇ ਨੂੰ ਆਹ ਮਸ਼ੀਨ। ਆਹ ਮਸ਼ੀਨ ਦੇ ਵਿੱਚ ਜਿਹੜੀ ਆਹ ਪਈ ਹੈ ਮਸ਼ੀਨ, ਇੱਥੇ ਨੂੰ ਪੈਂਦਾ ਹੈ ਜੀ, ਇੱਥੇ ਨੂੰ ਪੈਂਦਾ ਹੈ। ਔਰ ਇਹਦੀ ਟਾਈਮਿੰਗ ਹੁੰਦੀ ਆ, ਜਿਵੇਂ ਪਲੇਟ ਆਹ ਰੱਖਤੀ, ਭਰ ਗਈ, ਜਦੇ ਨਾਲ ਲਾਦੀ ਉਹ ਅਗਲੀ ਆ ਗਈ, ਉਹ ਹਿਸਾਬ ਦੇ ਨਾਲ ਇਹਦੀ ਜਿਹੜੀ ਟਾਈਮਿੰਗ ਹੁੰਦੀ ਆ, ਉਹ ਕਰੀ ਹੁੰਦੀ ਆ ਸੈੱਟ।
ਜਿੱਕਣਾ ਪਿੱਛੇ ਤੋਂ ਪਾਤੀ ਮੂਹਰੇ।
ਔਰ ਇੱਥੇ ਨੂੰ ਪੈਣਾ, ਆਹ ਨਿਕਲਣਾ। ਮੇਨ ਜਿਹੜੀ ਮਸ਼ੀਨ ਆ ਜਿਹਦੇ ਰਾਹੀਂ ਬਿਸਕੁਟ ਬਣਨੇ ਆ ਜੀ, ਉਹ ਪਈ ਹੈ ਜੀ ਆਹ। ਔਰ ਇਹ ਜਿਵੇਂ ਮੰਨ ਲਓ ਆਹ ਪੂਰੀ ਟਰੇ ਆ, ਇਹ ਪੂਰੀ ਟਰੇ ਬਣ ਗਈ। ਇਹ ਕਿੰਨੇ ਕੁ ਮਿੰਟ 'ਚ ਬਣ ਕੇ ਨਿਕਲ ਜਾਂਦੀ ਹੈ ਫੁੱਲ ਟਰੇ?
10 ਮਿੰਟ ਜੀ।
10 ਮਿੰਟ ਦੇ ਵਿੱਚ ਐਨ ਫੁੱਲ ਬਣ ਜਾਂਦੇ ਆ ਇਹ? ਫੁੱਲ। ਇਹ 10 ਮਿੰਟ ਦੇ ਵਿੱਚ ਵਿੱਚ ਇਹ ਫੁੱਲ ਟਰੇ ਬਣ ਕੇ ਬਾਹਰ। ਉਹ ਕਿੰਨੀਆਂ ਟਰੇਆਂ ਪੈਂਦੀਆਂ ਇਹ 'ਚ?
ਇਹ 'ਚ ਇੱਕ ਪੈਂਦੀ ਹੈ।
ਨਾ ਨਾ, ਆਹ ਟਰੇਆਂ ਦੀ ਲਾਈਨ ਕਿੰਨੀ ਆ?
31 ਲੱਗਦੇ ਆ।
ਇੱਕ ਵਾਰ ਦੇ ਵਿੱਚ 31 ਜਾਂਦੀਆਂ। ਔਰ ਇੱਕ ਵਾਰ 'ਚ 31 ਜਾਂਦੀਆਂ ਜੀ, 31 ਬਣ ਕੇ 10 ਮਿੰਟਾਂ ਬਾਅਦ ਬਾਹਰ। ਤੇ ਆਹ ਹੋਈ ਹੋਈ ਹੈ ਜੀ ਪੈਕਿੰਗ। ਇਹ ਬਾਹਰ ਜਾਣੇ ਬਿਸਕੁਟ?
ਹਾਂਜੀ, ਹਾਂਜੀ।
ਸਾਰੇ?
ਸਾਰੇ ਜਿੰਨੇ ਵੀ।
ਸਾਰੇ ਜਿੰਨੇ ਵੀ ਬਣ ਰਹੇ ਆ, ਹਨਾ? ਠੀਕ ਹੈ, ਠੀਕ ਹੈ। ਤੇ ਆਹ ਹੈਗੀ ਆ, ਹੁਣ ਤਕਰੀਬਨ ਕੰਮ ਤੁਹਾਡਾ ਬੰਦ ਕਰਨ ਲੱਗੇ ਬਸ? ਆਹੀ ਰਹਿ ਗਿਆ ਬਸ, ਉਹਦੇ ਬਾਅਦ ਛੁੱਟੀ। ਫਿਰ ਸਵੇਰੇ ਕਿੰਨੇ ਵਜੇ ਚਾਲੂ ਹੋ ਜਾਂਦਾ ਕੰਮ?
ਸਵੇਰੇ ਹੋ ਜਾਂਦਾ ਜੀ 7 ਵਜੇ।
7 ਵਜੇ ਤੋਂ ਚਾਲੂ ਸਟਾਰਟਿੰਗ ਹੋ ਜਾਂਦੀ ਆ। ਸ਼ਾਮ ਨੂੰ ਯਾਨੀ ਕਿ 7 ਵਜੇ ਤੱਕ ਤੁਹਾਡੀ ਢੂਹੀ ਲੱਗਦੀ ਨਹੀਂ। ਹੈਂ? ਚਲੋ ਚੱਲ, ਚਲੋ ਸੀਜ਼ਨ ਆ, ਮਿਹਨਤ ਆ। ਤੇ ਬਾਕੀ ਚਲੋ ਠੀਕ ਹੈ ਜੀ, ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰਿਓ। ਆਪਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ ਫੇਰ ਦੁਬਾਰਾ। ਉਹ ਸਾਹਮਣੇ ਹੈਗਾ ਜੀ ਪੈਟਰੋਲ ਪੰਪ, ਬੇਲਾ ਰੋਡ। ਇਹ ਹੈਗਾ ਜੀ ਜੇ ਆਪਣੇ ਜਗਦੀਸ਼ ਕਰਿਆਨਾ ਸਟੋਰ, ਹਨਾ। ਤੇ ਬਾਕੀ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਔਰ ਕੰਮ ਹੈਗਾ ਪੂਰਾ ਐਨ ਇੱਕ ਨੰਬਰ ਸਫਾਈ ਦਾ, ਜਿੰਨੀ ਤੁਸੀਂ ਸਫਾਈ ਕਹਿ ਦੋ ਉਨੀ ਵਧੀਆ। ਤੇ ਬੰਦੇ ਵੀ ਐਨ ਸਾਫ ਸੁਥਰੇ, ਐ ਨਹੀਂ ਹੈ ਵੀ ਹਾਂ ਲਿਬੜੇ ਤਿਬੜੇ ਫਿਰਦੇ ਆ ਬੰਦੇ, ਐਨ ਟੌਰ ਨਾਲ ਆਪਣਾ ਕੰਮ ਕਰਦੇ ਆ, ਐਨ ਇੱਕ ਨੰਬਰ ਕੰਮ। ਚੱਲ ਹੁਣ ਚੱਲੀਏ ਵੀ ਆਪਾਂ ਬਿਸਕੁਟ ਲੈ ਲਈਏ, ਚੱਲ ਫਿਰ ਚੱਲੀਏ।
ਲਓ ਜੀ, ਰਾਤ ਗਏ ਤੇ ਜੀ ਬਿਸਕੁਟ ਬਣਵਾਉਣ ਵਾਸਤੇ ਤੇ ਬਿਸਕੁਟ ਹੋ ਗਏ ਆ ਜੀ ਆਪਣੇ ਰੈਡੀ। ਤੇ ਰਾਤ ਤਾਂ ਅਸੀਂ ਬਹੁਤ ਹੋ ਗਏ ਤੇ ਲੇਟ ਵੀ ਸੋਚਦੇ ਤੇ ਵੀ ਚੱਲ ਵੀ ਜੇ ਆਪਾਂ ਨੂੰ ਛੇਤੀ ਬਿਸਕੁਟ ਮਿਲ ਗਏ ਤਾਂ ਆਪਾਂ ਛੇਤੀ ਭੈਣਾਂ ਨੂੰ ਜਾ ਕੇ ਦੇ ਆਉਂਗੇ, ਤੇ ਤਾਂ ਕਰਕੇ ਹੋ ਗਏ ਲੇਟ। ਤੇ ਹੁਣ ਚੱਲੇ ਆ ਜੀ ਆਪਾਂ ਬਿਸਕੁਟ ਭੈਣ ਨੂੰ ਸੰਧਾਰਾ ਦੇਣ ਵਾਸਤੇ। ਤੇ ਇਹ ਸਾਡੇ ਫਰਜ਼ ਵੀ ਆ, ਸਾਡਾ ਇਹ ਪਿਆਰ ਵੀ ਆ। ਹਰ ਭੈਣ ਭਾਈ ਦੇ ਵਿੱਚ ਇਹ ਪਿਆਰ ਹੋਣਾ ਬਹੁਤ ਜ਼ਰੂਰੀ ਆ, ਤਾਂ ਕਿ ਜਿਹੜੀਆਂ ਭੈਣਾਂ ਪੇਕੇ ਤੋਂ ਸਹੁਰੇ ਘਰ ਜਾਂਦੀਆਂ, ਸਹੁਰੇ ਘਰ ਵਿੱਚ ਉਡੀਕਦੀਆਂ ਵੀ ਕਦੋਂ ਸਾਡਾ ਭਾਈ ਸੰਧਾਰਾ ਲੈ ਕੇ ਆਊਗਾ, ਕਦੋਂ ਸਾਡੇ ਮਿਲਾਪ ਹੋਣਗੇ। ਇਹ ਤਾਂ ਇੱਕ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਕਿਹਾ ਜਾਂਦਾ ਵੀ ਇੱਕ ਬਹਾਨਾ ਤਾਂ, ਇਹ ਬਹਾਨਾ ਤਾਂ ਵੀ ਕਦੋਂ ਭਾਈ ਆਊਗਾ, ਇਹ ਬਹਾਨੇ ਦੇ ਨਾਲ ਮੇਰਾ ਭਾਈ ਆਊਗਾ ਤੇ ਅਸੀਂ ਮਿਲਾਂਗੇ, ਕਿ ਨਹੀਂ? ਤੇ ਭੈਣ
ਉਹ ਨੀ ਗੇੜਾ ਲੱਗਦਾ ਹੁੰਦਾ ਕਿਉਂਕਿ ਜਿਹੜੇ ਹੁਣ ਮਾਮਾ ਹੁੰਦੀ ਉਹ ਵੀ ਕਹਿ ਦਿੰਦੀ ਵੀ ਚੱਲ ਹੁਣ ਜਿੱਦਾਂ ਚਲੋ ਭਾਈ ਵਿਆਹ ਹੋਵੇ ਜਾਂ ਨਾ ਹੋਵੇ ਤਾਂ ਵੀ ਮਾਵਾਂ ਕਹਿੰਦੇ ਭਾਈ ਤੇਰਾ ਹੱਕ ਬਣਦਾ, ਤੂੰ ਭੱਜ ਕੇ ਫੜਾਇਆ।
ਤੂੰ ਹੱਕ, ਹਾਂ, ਹੱਕ ਬਣਦਾ
ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਚਲੋ ਬਹਾਨੇ ਸਿਰ ਭਾਈ ਭੈਣ ਨੂੰ ਮਿਲਿਓ, ਭੈਣ ਨੂੰ ਵੀ ਐ ਹੁੰਦਾ ਬਿਸਕੁਟਾਂ ਦੀ ਨਹੀਂ ਉਹ ਉਡੀਕ ਕਰਦੀ, ਮੈਨੂੰ ਐ ਹੁੰਦਾ ਵੀ ਆਹ ਦਿਨ ਭਾਈ ਨੂੰ ਯਾਦ ਹੋਣਾ, ਇੱਕ ਲੱਖੜੀਆਂ ਦਾ ਇੱਕ ਸੰਧਾਰੇ ਦਾ, ਵੀ ਉਹਨੇ ਆਉਣਾ ਹੀ ਆਉਣਾ, ਚਾਹੇ ਜਿੰਨਾ ਮਰਜ਼ੀ ਕੰਮ ਹੋਵੇ ਵੀ ਉਹਨੂੰ ਆਉਣਾ ਹੀ ਪੈਣਾ।
ਵਰਤਦੇ ਰਹਿਣ। ਹਾਂ, ਸਮਾਂ ਕੱਢ ਕੇ ਉਹਨੂੰ ਆਉਣਾ ਹੀ ਪੈਣਾ, ਚਾਹੇ 10 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ।
ਹਾਂ, ਬਿਸਕੁਟਾਂ ਦੇਖਿਓ ਕੋਈ ਵੀ ਭੈਣ ਆ ਬਿਸਕੁਟਾਂ ਨੂੰ ਨਹੀਂ ਦੇਖੂਗੀ, ਹੁਣ ਭਾਈ ਨੂੰ ਦੇਖੂਗੀ, ਭਾਈ ਨੂੰ ਦੇਖ ਕੇ ਕਹਿੰਦੇ ਵੀ ਭੈਣ ਖਿਲ ਜਾਂਦੀ ਆ ਵੀ ਸ਼ੁਕਰ ਆ ਜੀ ਮੇਰਾ ਭਾਈ ਆਇਆ।
ਭਾਈ ਨੂੰ ਦੇਖੋ, ਰੂਹ ਖਿੜ ਜਾਂਦੀ ਹੈ ਭੈਣ ਨੂੰ ਦੇਖ ਕੇ ਭਰਾਵਾਂ ਦੀ, ਭਾਈਆਂ ਨੂੰ ਭੈਣਾਂ ਦੀ, ਵੀ ਹਾਂ ਵੀ ਭਾਈ ਸਾਡਾ ਭਾਈ ਆਇਆ।
ਹਾਂ। ਹੂੰ ਹੂੰ।
ਤੇ ਹੁਣ ਜਿਹੜਾ ਸੰਧਾਰਾ ਅਸੀਂ ਅੱਜ ਦੇਣ ਚੱਲੇ ਹਾਂ ਭੈਣ ਨੂੰ,
ਧਰਤੀ ਪੈਰ ਨਹੀਂ ਲੱਗਦਾ ਭੈਣਾਂ ਦਾ ਫਿਰ।
ਧਰਤੀ ਪੈਰ ਨਹੀਂ ਲੱਗਣਾ। ਤੇ ਅੰਗਦ ਵੀ ਇੱਧਰ ਤਿਆਰ ਬੈਠਾ ਹੋਇਆ ਆ।
ਹੂੰ
ਇਹ ਥੋੜ੍ਹਾ ਜਿਹਾ ਹੈਗਾ ਸੀਟ ਜੀ ਚੱਲਦੀ ਬਿਮਾਰੀ, ਪ੍ਰੋਬਲਮ ਇਹਨੂੰ ਇੱਦਾਂ ਹੀ ਦੰਦਲੀਆਂ ਕਰਕੇ।
ਹੂੰ। ਕੁਛ ਦੰਦੀਆਂ ਕਰਕੇ ਵੀ ਹੈਗੀ।
ਇਹ ਜੀ ਜੀ ਦੰਦਲੀਆਂ ਦੰਦਲੀਆਂ ਬੁੱਤ ਕੈੜੇ ਹੋ ਗਏ ਜੀ ਇਹਦੇ, ਬੁੱਤ ਕੈੜੇ ਹੋ ਗਏ, ਇਹਦੇ ਬੁੱਤ ਕੈੜੇ ਹੋ ਗਏ।
ਗੁੱਟ ਬਹੁਤ ਕੈੜੇ ਹੋ ਗਏ, ਲੱਗਦਾ ਵੀ ਕੋਈ ਥੱਲੇ ਵਾਲੀ ਧਰੂਗਾ ਹੁਣ, ਉਹਦੇ ਕਰਕੇ ਇਹਨੂੰ ਬੁਖਾਰ ਹੋਣ ਲੱਗ ਗਿਆ।
ਹੁਣ ਇਹਨੂੰ ਨਾ ਬੜੀ ਔਖੀ ਹੋਈ ਹੋਈ ਆ, ਇਹਨੂੰ ਬੜੀ ਤਕਲੀਫ ਆ, ਤਾਂ ਕਰਕੇ।
ਇੱਕ ਸਾਲ ਦਾ ਨਿਆਣੇ ਨੂੰ ਫਿਰ ਆਏ ਹੁੰਦੀ ਜਿੱਦਾਂ ਤੱਕ ਜਾੜਾਂ ਨਹੀਂ ਨਿਕਲਦੀਆਂ ਦੰਦੀ, ਜਾੜਾਂ ਨੇ ਜ਼ਿਆਦਾ ਕੰਮ ਖਿੱਚਣਾ।
ਹਾਂ
ਹੁਣ ਇਹਨੇ ਐ ਨਾ ਹੋ ਜਾਣਾ, ਝੱਸ ਹੋ ਜਾਣਾ, ਕਿਉਂਕਿ ਇਹੀ ਸਾਰਾ ਸਰੀਰ ਨੂੰ ਖਿੱਚਦੀ ਹੈ ਜਾੜਾਂ ਦੰਦਾਂ।
ਹਾਂ, ਸਰੀਰ ਨੂੰ ਸਾਰਾ ਖਿੱਚਦੀਆਂ। ਚਲ ਆਏ ਆ ਚਰਨਜੀਤ, ਅੱਗੇ ਅੱਗੇ ਜਿਵੇਂ ਮੌਸਮ ਆਉਣਾ ਉਹ ਠੀਕ ਰਹਿਣਾ ਇਹਨੂੰ, ਕਿਉਂਕਿ ਜੇ ਗਰਮੀ, ਹਾਂ ਗਰਮੀ 'ਚ ਔਖਾ ਹੋ ਜਾਂਦਾ ਨਿਆਣੇ ਨੂੰ, ਇੱਕ ਉੱਪਰ ਤੋਂ ਗਰਮੀ ਹਨਾ ਵੀ।
ਹੂੰ। ਹਾਂ, ਠੰਡਾ ਹੁਣ ਇਹਨੂੰ ਫਰਕ ਰਹਿਣਾ, ਨਹੀਂ ਗਰਮੀ ਚ ਔਖਾ ਵੀ। ਹਾਂ, ਐ ਤਾਂ ਮੇਰੇ ਤੇਲ ਜਿੱਦਾਂ ਤਾਲੂਏ ਨੂੰ, ਪੁੜਪੜੀਆਂ ਨੂੰ, ਆ ਥੱਲੇ ਤਲੀਆਂ ਨੂੰ, ਇਹ ਵੀ ਝੱਸਦੀ ਆ ਠੰਡਾ ਸਰੋਂ ਦਾ।
ਚੰਗੀ ਗੱਲ ਆ। ਹਾਂ, ਉਹ ਵੀ ਠੰਡਾ, ਹਾਂ ਉਹ ਠੰਡਾ ਇਹਨੂੰ
ਪਰ ਹਜੇ ਇੱਕ ਵਾਰੀ ਨਹੀਂ ਹੋਣਾ ਹੀ ਹੋਣਾ ਬੁਖਾਰ, ਕਿਉਂਕਿ ਪਹਿਲਾਂ ਦੋ ਇੱਕ ਦੋ ਜਾਂ ਧਰੂਗਾ ਨਾ, ਤਕਲੀਫ ਜ਼ਿਆਦਾ, ਹੌਲੀ ਹੌਲੀ ਘਟ ਜਾਣਾ
ਜ਼ਿਆਦਾ ਹੌਲੀ ਹੌਲੀ ਫਰਕ ਪੈਂਦਾ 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 ਪੈਣਾ, ਕੋਈ ਗੱਲ ਨਹੀਂ।
ਪੈਣਾ। ਹਾਂ।
ਤੇ ਹੁਣ ਅਸੀਂ ਜਾਣਾ ਭੈਣ ਕੋਲ ਨੂੰ ਸੰਧਾਰਾ ਦੇ ਕੇ, ਅਸੀਂ ਬੈਠੇ ਆ ਰੈਡੀ। ਤੇ ਕਿਹੜੀ ਭੈਣ ਕੋਲ ਨੂੰ ਜਾਣਾ ਤੁਸੀਂ ਆਪ ਗੈਸ ਕਰਿਓ, ਅਸੀਂ ਦੱਸਣਾ ਨਹੀਂ, ਬਸ ਅਸੀਂ ਜਾ ਕੇ ਦੱਸਾਂਗੇ ਤੁਹਾਨੂੰ।
ਬਸ ਮੈਂ ਹੀ ਰੈਡੀ ਹੋਣਾ, ਮਨਿੰਦਰ ਰੈਡੀ ਤਾਂ ਰੈਡੀ ਤੇ ਰੈਡੀ ਬੈਠਾ। ਮੈਂ ਪਹਿਲਾਂ ਅੰਗਦ ਨੂੰ ਕਰਕੇ ਹਟੀ ਹਾਂ, ਮਨਿੰਦਰ ਨੂੰ ਕਰਕੇ ਹਟੀ ਹਾਂ।
ਤੇ
ਮੈਂ ਕਿਹਾ ਚਲ ਹੁਣ ਮੈਂ ਤਾਂ ਮਿੰਟ ਲਾਉਣੀ ਆ, ਵੀ ਨਿਆਣਿਆਂ ਨੂੰ ਰੈਡੀ ਹੋਣ ਨੂੰ ਟਾਈਮ ਲੱਗ ਜਾਂਦਾ।
ਇਹਨੂੰ ਫੜ ਤੇ ਚਰਨਜੀਤ ਕਹਿੰਦੀ ਵੀ ਜਿਹੜਾ ਅਸੀਂ ਪਿਛਲੇ ਸਾਲ ਨਾ ਇੱਕ ਪੀਪਾ ਲਿੱਤਾ ਤਾਂ ਇੱਥੇ ਵੇਚਦੇ ਫਿਰਦੇ ਤੇ ਆਪਣੇ, ਤੇ ਉਹ ਅਸੀਂ ਪੀਪਾ ਜਿਹੜਾ ਲਿੱਤਾ ਤਾਂ ਬਹੁਤ ਵਧੀਆ ਸਾਨੂੰ ਲੱਗਿਆ, ਉਹ ਅਸੀਂ ਲੈ ਲਿਆ ਵੀ ਕਿਉਂਕਿ ਭੈਣ ਨੂੰ ਕੋਈ ਚੀਜ਼ ਜਦੋਂ ਆਪਾਂ ਨੇ ਦੇਣੀ ਆ ਪੂਰੀ ਟੌਰ ਵੀ ਹੋਵੇ ਹੈ ਨਾ, ਐਂ ਵੀ ਨਹੀਂ ਲਿਫਾਫੇ ਭਰ ਕੇ ਫੜਾਇਆ ਜੀ, ਹੈ ਨਾ।
ਇਹ ਕਹਿੰਦਾ ਮੈਨੂੰ ਨਹੀਂ ਚੱਲ, ਪਰ ਇੱਕ ਗੱਲ ਹੈਗੀ ਮੈਨੂੰ ਇੱਕ ਹੁਣ ਥੋੜੇ ਜਿਹੇ ਰਿਵਾਜ ਵੀ ਮਤਲਬ
ਪੁਰਾਣਾ।
ਨਹੀਂ ਪੁਰਾਣਾ ਨਹੀਂ, ਵੀ ਜਿੱਦਾਂ ਹੁਣ ਨਿਊ ਫੈਸ਼ਨ ਆ ਗਈ, ਫੈਸ਼ਨ ਦੇ ਤੌਰ ਤੇ ਇੱਕ ਚੀਜ਼ ਚੱਲ ਗਈ। ਪਹਿਲਾਂ ਤਾਂ ਸਾਦਾ ਪੀਪਾ ਹੁੰਦਾ ਸੀ ਘਰ, ਜਿੱਦਾਂ ਆਪਾਂ ਕਾਸੇ ਚੀਜ਼ ਨੂੰ ਲਾਇਆ ਹੁੰਦਾ ਸੀ, ਦਾਲਾਂ ਪਾਈਆਂ, ਉਹੀ ਲੈ ਜਾਂਦੇ ਸੀ ਝਾੜ ਕੇ, ਹੈ ਨਾ, ਵੀ ਬਰਕਤ ਹੁੰਦੀ ਸੀ ਘਰ ਤੋਂ।
ਹਾਂ, ਬਰਕਤ ਹੁੰਦੀ ਸੀ।
ਅਸੀਂ ਬਰਕਤ ਵੀ ਚੀਜ਼ ਕੱਢਣੀ, ਉਹਦੇ ਵਿੱਚ ਫੇਰ ਭਰ ਕੇ ਆਪਣੀ ਭੈਣ ਨੂੰ ਦੇ ਦੇਣਾ, ਬਰਕਤ ਹੀ ਰਹਿੰਦੀ ਸੀ। ਹੁਣ ਤਾਂ ਕਹਿੰਦੇ ਜਿੱਦਾਂ ਨਿਊ ਫੈਸ਼ਨ ਆ ਗਿਆ, ਉਹ ਸਮਝ ਲਓ ਵੀ ਤੁਸੀਂ ਵੀ ਪੀਪਿਆਂ ਦਾ ਰਿਵਾਜ ਵੀ ਬਦਲਤਾ।
ਰਿਵਾਜ।
ਪਹਿਲਾਂ ਹੌਲੀ ਹੌਲੀ ਸਟੀਲ ਦੇ ਆ ਗਏ ਪੀਪੇ, ਹੁਣ ਉੱਪਰ ਆ ਲਾਉਣ ਲੱਗ ਗਏ ਸੱਗੀ ਪਰਾਂਦੇ ਜੇ। ਚੱਲ ਹੁਣ ਤਾਂ ਉਹ ਸ਼ੋਸ਼ੇਬਾਜ਼ੀ ਦੀ ਬਣ ਗਈ ਗੱਲ।
ਦੇਖੋ ਅਸੀਂ ਆਓ ਭਾਈ, ਗੱਲ ਸ਼ੋਸ਼ੇਬਾਜ਼ੀ ਦੀ ਵੀ ਆ ਜਾਂਦੀ ਆ, ਗੱਲ ਸਮੇਂ ਦੀ ਵੀ ਆ ਜਾਂਦੀ ਆ। ਜਿਉਂ ਜਿਉਂ ਸਮਾਂ ਬਦਲੀ ਜਾਂਦਾ, ਸਮੇਂ ਦੇ ਨਾਲ ਜਿਉਂ ਜਿਉਂ ਇਨਸਾਨ ਵੀ ਬਦਲੀ ਜਾਂਦਾ, ਠੀਕ ਹੈ ਨਾ?
ਉਹੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਅੱਗੇ ਝੋਲਿਆਂ 'ਚ ਹੀ ਲੈ ਕੇ ਜਾਂਦੇ ਸੀ, ਹਨਾ, ਕੱਢੇ ਹੋਏ ਝੋਲੇ ਹੋਣੇ ਕੱਛਾਂ 'ਚ।
ਹਰ ਚੀਜ਼ 'ਚ ਫਰਕ ਤਾਂ।
ਪਰ ਮੈਂ ਅੱਜ ਦੇਖ ਕੇ, ਮੈਂ ਕਈ ਵਾਰ ਦੇਖਿਆ ਸਰਬਜੀਤ ਉਹਨਾਂ ਦੀ ਵੀਡੀਓ 'ਚ, ਵੀਰ ਜੀ ਉਹਨਾਂ ਦੇ ਜਿਹੜੇ ਮਾਲਾ ਵਾਲੇ ਨੇ, ਉਹ ਹੁਣ ਵੀ ਉਹੀ ਕੱਢੇ ਹੋਏ ਝੋਲੇ ਹੀ ਲੈ ਕੇ ਜਾਂਦੇ ਨੇ।
ਹਾਂ,
ਜਿੱਤੇ ਵੀ ਲੈ ਕੇ ਜਾਂਦੇ ਉਹਨਾਂ ਨੇ ਚਿੱਟਾ ਝੋਲਾ ਵੀ ਸੌਦੇ ਸੁਦੇ ਲੈ ਕੇ ਜਾਂਦੇ ਨੇ, ਉਹੀ ਰੱਖਿਆ ਹੋਇਆ। ਸੋਹਣਾ ਵੀ ਲੱਗਦਾ, ਸੋਹਣਾ ਵੀ ਲੱਗਦਾ ਹਨਾ।
ਸਾਡਾ ਕਲਚਰ ਆ ਇਹ ਪੰਜਾਬੀਆਂ ਦਾ ਪੁਰਾਣਾ, ਭੁੱਲਣਾ ਨਹੀਂ ਚਾਹੀਦਾ।
ਭੁੱਲਣਾ ਨਹੀਂ ਚਾਹੀਦਾ।
ਗੱਲ ਤੇਰੀ ਠੀਕ ਆ। ਤੇ ਆਹ ਜਿਹੜਾ ਅਸੀਂ ਪੀਪਾ ਲਿੱਤਾ ਤਾ ਜੀ ਪਿਛਲੇ ਸਾਲ, ਤੇ ਆਹ ਹੈਗਾ, ਅਸੀਂ ਵੀ ਬਣੇ ਹੋਏ ਆ ਜੀ ਨਿਊ ਫੈਸ਼ਨ ਵਾਲੇ, ਤਾਂ ਕਿ ਵੀ ਜਿਹੜਾ ਇਹ ਪੀਪਾ ਭੈਣ ਕੋਲ ਨੂੰ ਜਾਣਾ ਹੈ ਨਾ, ਸ਼ਿੰਗਾਰ ਦੇ ਨਾਲ, ਸ਼ਗਨਾਂ ਦੇ ਨਾਲ ਜਾਵੇ, ਕਿ ਨਹੀਂ?
ਅਸੀਂ ਵੀ ਵੜ ਗਏ ਜੀ। ਹਾਂ ਹਾਂ ਹਾਂ, ਇਹ ਥੋੜਾ ਜਿਹਾ ਹੋਰ ਚੌ ਲੜ ਵਧਾ ਦਿੰਦਾ ਤੇ ਜਿਹੜੀ ਖੁਸ਼ੀ ਹੈ ਭੈਣਾਂ ਦੇ ਚਿਹਰੇ ਦੀ ਹੋਰ ਵਧਾ ਦਿੰਦਾ।
ਹਾਂ, ਹੋਰ ਵਧਾ ਦਿੰਦਾ ਵੀ ਉਹਨਾਂ ਨੂੰ ਹੁੰਦਾ ਵੀ ਪੀਪੇ ਦੇ ਵਿੱਚ ਸਾਡਾ ਭਾਈ ਸਾਡੇ ਵਾਸਤੇ ਸੰਧਾਰਾ ਦੇ ਕੇ ਆਇਆ, ਚਾਹੇ ਦੋ ਹੀ ਬਿਸਕੁਟ ਹੋਣ, ਪਰ ਪੀਪੇ ਨੂੰ ਦੇਖ ਕੇ ਖੁਸ਼ੀ ਹੋਈ,
ਹਾਂ ਨਾ ਪੁੱਤ, ਤੂੰ ਨਹੀਂ ਲਿਆਉਣਾ। ਹਾਂ, ਇਹ ਤਾਂ ਵੇਸਟ ਚਾਹੇ ਹੋਣ ਵੀ ਹੋਣ ਵੀ ਨਾ, ਬਸ ਉਹਨਾਂ ਨੇ ਹੁਣ ਤੈਨੂੰ ਸੱਚੀ ਗੱਲ ਮੈਂ ਦੱਸੀ ਨੀ, ਜਿੱਦਾਂ ਮੈਨੂੰ ਹੁਣ ਮੈਨੂੰ ਐ ਨੀ ਕਿ ਮੇਰਾ ਭਾਈ ਬਿਸਕੁਟ ਲੈ ਗਿਆ, ਮੈਨੂੰ ਐ ਵੀ ਮੇਰਾ ਭਾਈ ਆ ਗਿਆ ਦੁੱਧ ਦਾ, ਉਹਨਾਂ ਨੇ ਆਪਾਂ ਨੂੰ ਦੇਖ ਕੇ ਖੁਸ਼ ਹੋਣਾ ਹੈ।
ਬਹਾਨੇ ਨਾਲ ਆ ਗਿਆ।
ਇਹ ਤਾਂ ਦੇਖ ਹੁਣ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਭੈਣਾਂ ਦੇ ਆਪਣੇ ਆਪਣੇ ਘਰ ਹੁੰਦਾ ਹੀ ਆ ਹਨਾ, ਸਭ ਕੁਝ ਦਿੱਤਾ ਹੋਇਆ ਮਹਾਰਾਜ ਨੇ, ਦਵੇ ਵੀ ਜਿਉਂਦੇ ਰਹੇ ਉਹਨਾਂ ਦੇ ਪਰਿਵਾਰ ਦੇ ਹਨਾ ਕਮਾਉਣੇ ਵਾਲੇ ਵੀ। ਬਿਸਕੁਟਾਂ ਦੀ ਤਾਂ ਕਿਆ ਗੱਲ ਹੁੰਦਾ ਭਾਈ, ਬੰਦਾ ਲੈ ਸਕਦਾ, ਪਰ ਇੱਕ ਪਿਆਰ ਹੁੰਦਾ ਇਹ, ਭੈਣਾਂ ਨੂੰ ਆਸ ਹੁੰਦੀ ਹੈ ਭਾਈਆਂ ਦੀ।
ਲੈ ਪਿਆਰ ਦੀ ਗੱਲ ਆਸ ਹੁੰਦੀ ਆ। ਤੇ ਬਾਕੀ ਹੁਣ ਬਹੁਤੀਆਂ ਗੱਲਾਂ ਨਾ ਕਰ, ਹੋ ਜਾ ਰੈਡੀ।
ਹਾਂ ਹਾਂ।
ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। Bye bye.